ਸਤਿ ਸ਼੍ਰੀ ਅਕਾਲ, Punjabi JK twenty news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਪੰਜਾਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਪਾਰਟੀ ਦੇ ਨੇਤਾ ਜਗ ਪ੍ਰਤਾਪ ਸਿੰਘ ਬਾਜਵਾ ਉੱਪਰ ਸਿੱਧਾ ਨਿਸ਼ਾਨਾ ਸਾਧਿਆ ਤੇ ਜਗਰੂਪ ਸਿੰਘ ਸੇਖਵਾਂ ਦਾ ਕਹਿਣਾ ਕਿ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇੱਕ ਬਿਆਨ ਦਿੱਤਾ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਪਾਕਿਸਤਾਨ ਤੋਂ ਪੰਜਾਹ ਗ੍ਰੇਨੇਡ ਬੰਬ ਮੰਗਵਾਉਣ ਦੇ ਨਾਲ ਜੋ ਪੰਜਾਬ ਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਜੋ ਅ, ਬਣਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਜੋ ਇੱਕ ਸੀਨੀਅਰ ਆਗੂ ਲਈ ਜੋ ਇੱਕ ਬੇਤੁਕਾ ਬਿਆਨ ਹੈ ਤੇ ਇਸ ਮਾਮਲੇ ਨੂੰ ਲੈ ਕੇ ਅ, ਜਗਰੂਪ ਸਿੰਘ ਸੇਖਵਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਪੂਰੀ ਜੋ ਕਾਰਵਾਈ ਕਰਦੇ ਹੋਏ ਇਸ ਪੂਰੀ ਗੱਲ ਦੀ ਤਹਿ ਤੱਕ ਜਾਣਾ ਚਾਹੀਦਾ ਹੈ ਕਿ ਇਹ ਜੋ ਬਿਆਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤਾ ਗਿਆ ਹੈ, ਇਹ ਕਿੱਥੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਇਸ ਤਰ੍ਹਾਂ ਇਸ ਪੂਰੇ ਮਾਮਲੇ ਬਾਰੇ ਉਹਨਾਂ ਇਸ ਤ- ਪੂਰੇ ਮਾਮਲੇ ਬਾਰੇ ਉਹਨਾਂ ਕਿੱਥੋਂ ਇਹ ਇਨਫੋਰਮੇਸ਼ਨ ਲਈ, ਇਸ ਪੂਰ ਇਸ ਪੂਰੇ ਮਾਮਲੇ ਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਵੀ ਜੋ ਹੈ ਕਿ ਉਹਨਾਂ ਤੋਂ ਤੰਗ ਆ ਚੁੱਕੀ ਹੈ, ਕਿਉਂਕਿ ਉਹਨਾਂ ਦਾ ਕੋਈ ਪਤਾ ਨਹੀਂ ਕਿਸ ਪਾਸੇ ਟੁਰ ਜਾਣ। ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਸੀ ਆਮ ਆਦਮੀ ਪਾਰਟੀ ਦੇ ਆਗੂ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾ ਦਾ, ਆਓ ਉਹ ਵੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡਾ ਧਿਆਨ ਜੋ ਪ੍ਰਤਾਪ ਸਿੰਘ ਬਾਜਵਾ ਐਲਓਪੀ ਪੰਜਾਬ, ਜੋ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਆ ਤੇ ਅਠਾਰਾਂ ਚੱਲ ਚੁੱਕੇ ਆ ਤੇ ਬੱਤੀ ਅਜੇ ਵੀ ਬਾਕੀ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਇਹ ਸਟੇਟਮੈਂਟ ਤੁਸੀਂ ਕਿੱਥੋਂ ਲਈ ਆ, ਇਹ ਕਿੱਥੋਂ ਆਈ ਆ ਔਰ ਇਹਨੂੰ ਦੇਣ ਦੇ ਪਿੱਛੇ ਤੁਹਾਡਾ ਕੀ ਮਕਸਦ ਹੈ? ਕਿਉਂਕਿ ਇੱਕ ਜ਼ਿੰਮੇਵਾਰ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਤੇ ਜੇ ਤੁਹਾਡੇ ਕੋਲ ਕੋਈ ਇੰਨੀ ਸੈਂਸਿਟਿਵ ਇਨਫੋਰਮੇਸ਼ਨ ਆਈ ਆ ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਡੀਜੀਪੀ ਸਾਹਿਬ ਨੂੰ ਜਾਂ ਸੀਐਮ ਸਾਹਿਬ ਨੂੰ ਇਹੋ ਜਿਹੀ ਸੈਂਸਿਟਿਵ ਇਨਫੋਰਮੇਸ਼ਨ ਦਿੰਦੇ, ਨਾ ਕਿ ਕਿਸੇ ਮੀਡੀਆ ਹਾਊਸ ਨੂੰ ਜਨਤਕ ਕਰਦੇ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਫੈਲਾਉਣ ਦਾ ਕੰਮ ਕਰਦੇ। ਪਰ ਤੁਸੀਂ ਇੱਕ ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ ਜਾਂ ਜ਼ਿੰਮੇਵਾਰ ਲੀਡਰ ਆਫ ਆਪੋਜੀਸ਼ਨ ਹੋਣ ਦੇ ਨਾਤੇ ਤੁਸੀਂ ਰੋਲ ਨਹੀਂ ਅਦਾ ਕੀਤਾ, ਉਲਟਾ ਤੁਸੀਂ ਦਹਿਸ਼ਤ ਫੈਲਾਉਣ ਦੀ ਜਿਹੜੀ ਗੱਲ ਕੀਤੀ ਆ, ਜਿਹੜੀ ਕਿ ਬਹੁਤ ਮੰਦਭਾਗੀ ਆ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹਦੇ ਤੇ ਸਖਤ ਐਕਸ਼ਨ ਲਿਆ ਜਾਵੇ ਔਰ ਇਹਦੀ ਜੜ੍ਹ ਤੱਕ ਜਾਇਆ ਜਾਵੇ ਕਿ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਿੱਥੋਂ ਆਈ ਆ, ਕੀ ਇਹਨਾਂ ਦੇ ਜਿਹੜੇ ਪਾਕਿਸਤਾਨ ਦੀ ਜਿਹੜੀ ਆਈਐਸਆਈ ਉਹਦੇ ਨਾਲ ਲਿੰਕ ਨੇ ਜਾਂ ਜਿਹੜੇ ਅੱਤਵਾਦ ਦੇ ਕੋਈ ਸੰਗਠਨ ਆ ਉਹਦੇ ਨਾਲ ਲਿੰਕ ਨੇ, ਇਹਦੀ ਤਹਿ ਤੱਕ ਜਾਇਆ ਜਾਵੇ। ਔਰ ਮੈਨੂੰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਤਵਾਦ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਜਿਹੜੇ ਆ ਉਹ ਰਿਲੇਸ਼ਨ ਰਹੇ ਆ।
ਔਰ ਬੜੇ ਘਟਨਾਵਾਂ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦਾ ਰੋਲ ਰਿਹਾ। ਇੱਕ ਬਾਜਵਾ ਸਾਹਿਬ ਦੀ ਮੈਂ ਹੋਰ ਸਟੇਟਮੈਂਟ ਸੁਣੀ ਆ ਕਿ ਮੇਰੇ ਕੋਲ ਪਹਿਲੋਂ ਜ਼ੈਡ ਸਿਕਿਉਰਿਟੀ ਹੁੰਦੀ ਸੀ ਜਿਹੜੀ ਕੇਂਦਰ ਨੇ ਦਿੱਤੀ ਸੀ, ਤੇ ਹੁਣ ਤੇ ਮੈਂ ਲੀਡਰ ਆਫ ਆਪੋਜੀਸ਼ਨ ਆ ਤੇ ਕੈਬਨਿਟ ਰੈਂਕ ਹੋਣ ਕਰਕੇ ਮੈਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਆਪਣੇ ਭਰਾ ਨੂੰ ਭਾਜਪਾ ਚ ਵਿੱਚ ਭੇਜ ਕੇ ਤੇ ਫਿਰ ਕੇਂਦਰ ਤੋਂ ਜ਼ੈਡ ਸਿਕਿਉਰਿਟੀ ਲਈ ਸੀ, ਤੇ ਹੁਣ ਤੇ ਕਾਂਗਰਸ ਪਾਰਟੀ ਵੀ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਇਹਨਾਂ ਦਾ ਪਤਾ ਕੋਈ ਨਹੀਂ ਇਹਨਾਂ ਨੇ ਕਿਹੜੇ ਵੇਲੇ ਕਿੱਧਰ ਨੂੰ ਚਲੇ ਜਾਣਾ। ਔਰ ਇੰਨੀ ਨੀਵੇਂ ਪੱਧਰ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਿ ਸਿਰਫ ਮੀਡੀਆ ਦੀ ਲਾਈਮਲਾਈਟ ਲੈਣ ਦੇ ਲਈ ਤੁਸੀਂ ਸਟੇਟਮੈਂਟ ਦੇਈ ਜਾਓ। ਕਦੀ ਤੁਸੀਂ ਸਟੇਟਮੈਂਟ ਦੇ ਦਿੰਦੇ ਹੋ ਕਿ ਬੱਤੀ ਐਮਐਲਏ ਮੇਰੇ ਟੱਚ 'ਚ ਆ, ਬਾਅਦ 'ਚ ਉਹ ਗੱਲ ਜਿਹੜੀ ਆ ਉਹ ਕੋਈ ਵੀ ਉਹਦੇ ਤੇ ਕੋਈ ਤੱਥ ਨਹੀਂ ਹੁੰਦੇ। ਅੱਜ ਤੁਸੀਂ ਇਹੋ ਜਿਹੀ ਸਟੇਟਮੈਂਟ ਦਿੱਤੀ ਆ ਜਿਹੜੀ ਕਿ ਬੜੀ ਗੈਰ ਜ਼ਿੰਮੇਵਾਰਾਨਾ ਸਟੇਟਮੈਂਟ ਆ, ਔਰ ਮੈਨੂੰ ਤੇ ਐਂ ਲੱਗਦਾ ਕਿ ਬਾਜਵਾ ਸਾਹਿਬ ਦਾ ਜਿਹੜਾ ਮਾਨਸਿਕ ਸੰਤੁਲਨ ਆ ਉਹ ਖੋ ਚੁੱਕੇ ਆ, ਤਾਂ ਹੀ ਇਹੋ ਜਿਹੀਆਂ ਬੇਤੁਕੀਆਂ ਜਿਹੜੀਆਂ ਸਟੇਟਮੈਂਟ ਦੇ ਰਹੇ ਆ। ਸੋ ਮੈਂ ਤੇ ਬੇਨਤੀ ਕਰਾਂਗਾ ਕਿ ਤੁਸੀਂ ਆਪਣਾ ਜਿਹੜਾ ਵਾ ਕਿਸੇ ਸਾਈਕੈਟ੍ਰਿਸਟ ਤੋਂ ਜ਼ਰੂਰ ਇਲਾਜ ਕਰਾਓ, ਤਾਂ ਕਿ ਜਿਹੜਾ ਵਾ ਕੋਈ ਸਹੀ ਸਟੇਟਮੈਂਟ ਜਿਹੜੀ ਆ ਜਾਂ ਕੋਈ ਸਹੀ ਸੋਚ ਪੰਜਾਬ ਨੂੰ ਦੇ ਸਕੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।